ਤੁਸੀਂ ਆਪ ਦੀ ਗੱਲ ਕੀਤੀ ਹੈ ਕਿ ਤੇ 0-13 ਦੀ ਗੱਲ ਕੀਤੀ ਹੈ। ਉਹ ਕੋਈ ਬੰਦਾ ਨਾਈ ਦੀ ਦੁਕਾਨ ਤੇ ਗਿਆ ਸੀਗਾ ਤੇ ਉਹ ਨਾਈ ਨੂੰ ਕਹਿੰਦਾ ਵਾਲ ਕਿੱਡੇ ਕਿੱਡੇ ਗਿਆ, ਕਹਿੰਦਾ ਜਵਾਨਾ ਤੇਰੇ ਸਾਹਮਣੇ ਗਿਰਨੇ ਆ। ਇਹਦੇ ਚਾਰ ਨੂੰ ਪਤਾ ਲੱਗੂ, ਠੀਕ ਹੈ ਨਾ, ਕੌਣ ਕਿੰਨੇ ਪਾਣੀ 'ਚ ਹੈ। ਅਸੀਂ 13-0 ਕਰਕੇ ਦਿਖਾਵਾਂਗੇ, 0-13 13-0 ਕਰਕੇ ਦਿਖਾਵਾਂਗੇ। 13 ਕਾਂਗਰਸ ਪਾਰਟੀ ਨੂੰ, 0 ਉਹਨਾਂ ਨੂੰ ਹੋਏਗੀ। ਦੂਜੀ ਗੱਲ, Chandumajra ਸਾਹਿਬ, ਕੱਲ੍ਹ ਜਿਹੜਾ ਰੋਡ ਸ਼ੋਅ ਹੋਇਆ, ਮੈਂ ਰੋਡ ਸ਼ੋਅ ਦੇਖਿਆ ਹੈ, ਉਹਨੂੰ ਪੁੱਛੋ ਮੋਹਾਲੀ ਦੇ ਕਿੰਨੇ ਲੋਕ ਸੀ ਉਹਦੇ ਵਿੱਚ, ਜਾਂ ਅਨੰਦਪੁਰ ਸਾਹਿਬ ਕੌਂਸਲ ਦੇ ਲੋਕ ਕਿੰਨੇ ਸੀ ਉਸ ਰੋਡ ਸ਼ੋਅ ਦੇ ਵਿੱਚ। ਮੈਂ ਸਾਰੇ ਪੰਜਾਬ ਦੇ ਬੰਦੇ ਇਕੱਠੇ ਕਰਕੇ ਮੈਂ ਇੱਥੇ ਮੋਹਾਲੀ ਲਿਆ ਕੇ ਇੱਕ ਰੋਡ ਸ਼ੋਅ ਕਰਦਿਆਂ ਉਹ ਤਾਂ ਉਹਦਾ ਕੋਈ ਮਾਇਨੇ ਨਹੀਂ ਰੱਖਦਾ। ਪਰ ਅੱਜ ਤੁਸੀਂ ਇਹ ਦੇਖੋ, ਜਿੰਨੀ ਸੰਗਤ ਆਈ, ਹਾਲੇ ਤਾਂ ਅੱਧਾ ਘੰਟੇ ਤੱਕ ਹੋਰ ਲੋਕ ਆਉਣੇ ਆ। ਇੱਕ ਬੰਦਾ ਪੁੱਛੋ ਕੋਈ ਬਾਹਰਲੇ ਕਿਸੇ ਹਲਕੇ ਤੋਂ ਹੋਵੇ, ਮੋਹਾਲੀ ਤੋਂ ਬਿਨਾਂ ਖਰੜ ਤੋਂ ਵੀ ਹੋਵੇ ਇੱਕ ਬੰਦਾ, ਜੀਰਕਪੁਰ ਤੋਂ ਇੱਕ ਬੰਦਾ ਹੋਵੇ, ਟੋਟਲ ਸੰਗਤ ਜਿਹੜੀ ਉਹ ਮੋਹਾਲੀ ਹਲਕੇ ਦੀ, ਮੋਹਾਲੀ ਸ਼ਹਿਰ ਤੇ ਮੋਹਾਲੀ ਪਿੰਡਾਂ ਦੀ ਆ। ਔਰ ਜੇ 1000 ਬੰਦੇ ਤੋਂ ਘੱਟ ਜਾਓ ਤਾਂ ਦੇਖ ਲਿਓ ਕਿ ਅਸੀਂ ਹਾਲੇ ਉਹ ਬਾਈ ਇੱਕ ਗੱਡੀ ਲੈ ਕੇ ਆਇਓ, ਦੋ ਨਹੀਂ ਲੈ ਕੇ ਆਉਣੀਆਂ। ਤੋ ਇਸ ਕਰਕੇ ਜਿਹੜਾ ਇਹ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਰੋਡ ਸ਼ੋਅ ਕਿਹਦਾ ਵੱਡਾ ਜਾਂ ਕਿਹਦੇ ਲੋਕ ਨੇ। ਵੋਟਾਂ ਤਾਂ ਲੋਕਲ ਲੋਕਾਂ ਨੇ ਪਾਉਣੀਆਂ ਨੇ, ਰੋਡ ਸ਼ੋਅ ਵਾਲਿਆਂ ਨੇ ਨਹੀਂ ਪਾਉਣੀਆਂ। ਅੱਜ ਨਾ ਤਾਂ ਕੋਈ ਰੋਡ ਸ਼ੋਅ ਆ ਇਹ, ਨਾ ਕੋਈ ਅਸੀਂ ਆਪਣੀ ਉੱਥੇ ਕੋਈ ਵੱਡੀ ਉਹ ਚੰਦ ਕਰ। ਅੱਜ ਤਾਂ ਹੱਥ ਜੋੜ ਕੇ ਮਹਾਰਾਜ ਆਸ਼ੀਰਵਾਦ ਲੈਣ ਚੱਲੇ ਆ, ਉੱਥੇ ਅਰਦਾਸ ਕਰਨੀ ਸੀ ਪਾਤਸ਼ਾਹ ਨਿਰਵਿਘਨ ਇਲੈਕਸ਼ਨ ਹੋਵੇ ਔਰ ਸਾਡੀ ਸਫਲਤਾ, ਜੋ ਅਸੀਂ ਕੰਮ ਕੀਤੇ ਨੇ ਜਾਂ ਜੋ ਪੰਜਾਬ ਦੀ ਤਰੱਕੀ ਹੋਈ ਹੈ, ਜੋ ਸਾਡੀ ਸੋਚ ਹੈ, ਉਹਨੂੰ ਸਾਨੂੰ ਪੂਰਾ ਕਰਨ ਦੇ ਸਮਰੱਥ ਬਣਾਓ। ਇਹ ਸਾਡੀ ਉੱਥੇ ਅਸੀਂ ਅਰਦਾਸ ਹੋਏਗੀ।
ਇਸ ਕਨਸਟੀਚੁਐਂਸੀ ਦੇ ਵਿੱਚ ਤੁਸੀਂ ਜੋ ਵਿਕਾਸ ਕਾਰਜ ਕਰਨੇ ਤੇ ਪ੍ਰਮੁੱਖਤਾ ਤੇ ਕਿਹੜਾ ਇਹੋ ਜਿਹਾ ਕਾਰਜ ਹੈ ਜੋ ਤੁਸੀਂ ਕਰੋਗੇ?
ਦੇਖੋ, ਇੱਦਾਂ ਹੈ ਕਿ ਜਿਹੜਾ ਮੋਹਾਲੀ ਇੱਕ, ਜਿਵੇਂ ਸਿੰਗਲਾ ਸਾਹਿਬ ਨੇ ਕਿਹਾ ਵੀ ਬਹੁਤ ਇਸ ਵੇਲੇ ਅਪਡੇਟ ਸਿਟੀ ਹੈ, ਪੂਰੇ ਵਰਲਡ 'ਚ ਇਹਦਾ ਨਾਂ ਹੈ, ਇੱਕ ਮੈਟਰੋ ਸਿਟੀ ਦੇ ਨਾਂ 'ਤੇ ਆ ਉੱਭਰ ਰਿਹਾ। ਔਰ ਜਿੰਨੀ ਇੱਥੇ ਡਿਵੈਲਪਮੈਂਟ ਹੋ ਸਕਦੀ ਹੈ, ਸ਼ਹਿਰ ਹੋਰ ਕਿਸੇ ਸਿਟੀ ਨਾ ਹੋਵੇ। ਚੰਡੀਗੜ੍ਹ ਵੀ ਇੱਕ ਤਰ੍ਹਾਂ ਬੰਦ ਹੋ ਗਿਆ ਚਾਰ ਚੁਫੇਰੇ ਤੋਂ, ਗੁੜਗਾਉਂ ਤੋਂ ਬਾਅਦ ਜੇ ਕੋਈ ਜਾਂ ਬੰਗਲੌਰ ਤੋਂ ਬਾਅਦ ਕੋਈ ਵੱਡਾ ਸ਼ਹਿਰ ਡਿਵੈਲਪ ਹੋ ਰਿਹਾ ਤਾਂ ਉਹ ਮੋਹਾਲੀ ਹੋ ਰਿਹਾ। ਔਰ ਦੁਨੀਆ ਦਾ ਕੋਈ ਐਸਾ ਬੰਦਾ ਜਿਹੜਾ ਇਹ ਮੇਰਾ ਮੋਹਾਲੀ 'ਚ ਘਰ ਨਾ ਹੋਵੇ ਜਾਂ ਮੇਰਾ ਮੋਹਾਲੀ 'ਚ ਕੋਈ ਕਾਰੋਬਾਰ ਨਾ ਹੋਵੇ। ਅੱਜ ਸਾਡੀ ਮੋਹਾਲੀ 'ਚ ਜਿਹੜੀ IT industry ਹੈ, ਬਹੁਤ ਸਾਰੇ ਐਸੇ ਪ੍ਰੋਜੈਕਟ ਨੇ ਜਿਹੜੇ ਕੰਮ ਤਾਂ ਇੱਥੇ ਬੈਠੇ ਕਰਦੇ ਨੇ, ਪਰ ਉਹਦਾ ਜਿਹੜਾ ਫਲ ਅਮਰੀਕਾ ਜਾ ਕੇ ਮਿਲਦਾ। 500-500, 600 ਬੱਚਾ IT industry ਦੇ ਬੈਠਾ ਰਾਤ ਦਿਨ ਕੰਮ ਕਰ, 24 ਘੰਟੇ ਚੱਲਦੀਆਂ ਨੇ। ਤੇ ਜਦੋਂ ਆਉਣ ਵਾਲੇ ਸਮੇਂ ਇੰਟਰਨੈਸ਼ਨਲ ਫਲਾਈਟ ਸਟਾਰਟ ਹੋ ਗਈਆਂ, ਇਹ ਸਾਡੀ ਪਹਿਲਾ ਮੁੱਦਾ ਹੋਊ ਕਿ ਹਰ ਕੰਟਰੀ ਨੂੰ, USA ਨੂੰ, ਕੈਨੇਡਾ ਨੂੰ, UK ਨੂੰ, ਜਿਹੜੇ ਸਾਡੇ ਇਹ ਆਪਣੇ ਸਿੰਗਾਪੁਰ ਵਗੈਰਾ ਨੇ ਜਾਂ ਅਰਬ ਕੰਟਰੀ ਚੱਲ ਰਹੀਆਂ ਨੇ, ਵੀ ਹਰ ਤਰ੍ਹਾਂ ਫਲਾਈਟ ਹੋਵੇ ਤੇ ਇੱਥੇ ਇੱਕ ਵੱਡੇ ਵੱਡੇ ਕਾਨਫਰੰਸ ਹਾਲ ਹੋਣ ਕਿ ਲੋਕ ਜਿਹੜੀ ਆਪਣੇ ਸਮਿਟ ਕਰਦੇ ਨੇ, ਬਾਹਰੋਂ ਆ ਕੇ ਕਰਦੇ ਨੇ, ਉਹ ਬੰਬੇ ਦੀ ਬਜਾਏ, ਦਿੱਲੀ ਦੀ ਬਜਾਏ ਸਾਡੇ ਸ਼ਹਿਰ ਜਾ ਕੇ ਕਰਨ, ਤਾਂ ਉਹਦੇ ਨਾਲ ਸਾਡੇ ਇਲਾਕੇ 'ਚ ਬਹੁਤ ਖੁਸ਼ਹਾਲੀ ਆਊਗੀ। ਤੇ ਇਸ ਕਰਕੇ ਅੱਜ ਦੇਖੋ ਮੈਡੀਕਲ ਕਾਲਜ ਬਣ ਗਿਆ ਮੋਹਾਲੀ 'ਚ, ਅਸੀਂ ਤਿੰਨ ਚਾਰ ਕਾਲਜ ਹੋਰ ਬਣਾਉਣ ਦੀ ਪ੍ਰਪੋਜ਼ਲ ਹੈਗੀ ਆ। ਤੇ ਬਾਕੀ ਇਲਾਕੇ ਦੇ ਲੋਕਾਂ ਦੇ ਇਸ ਵੇਲੇ ਹਾਲਾਤ ਜੋ ਨੇ, ਚੰਡੀਗੜ੍ਹ ਤੋਂ ਬੈਟਰ ਸਾਡਾ ਸੱਜਾ ਫੈਸਿਲਿਟੀਆਂ ਮੋਹਾਲੀ ਦੇ ਵਿੱਚ ਜਾ ਕੇ ਦੇਖ ਲਓ। ਮੋਹਾਲੀ 'ਚ ਇਸ ਵੇਲੇ 55 MD ਪਾਣੀ ਦੀ ਸੁਵਿਧਾ ਹੈਗੀ ਆ। ਔਰ ਜਿਹੜਾ ਉਹ ਪਲਾਂਟ ਲਾਇਆ ਸੀ, ਟਰੀਟਮੈਂਟ ਪਲਾਂਟ ਲਾਇਆ, ਉਹ ਯਾਨੀ ਕਿ ਜਿਹੜਾ ਏਸ਼ੀਆ ਦਾ ਸੈਕਿੰਡ ਪਲਾਂਟ ਹੈ। ਜਿਹੜਾ ਸੀਵਰੇਜ ਟਰੀਟਮੈਂਟ ਪਲਾਂਟ ਲਾਇਆ, ਉਹ ਏਸ਼ੀਆ ਦਾ ਪਹਿਲਾ ਪਲਾਂਟ ਹੈ।
ਕਿ ਹਰ ਚੀਜ਼ ਜਿਹੜੀ ਅਸੀਂ ਮੋਹਾਲੀ ਸ਼ਹਿਰ ਨੂੰ ਲੈਸ ਕਰ ਰਹੇ ਹਾਂ ਕਿ ਚੰਡੀਗੜ੍ਹ ਨੂੰ ਬੈਟਰ ਦੀ ਸੁਵਿਧਾ ਹੋਵੇ ਔਰ ਦੁਨੀਆ ਤੋਂ ਜੋ ਲੋਕ ਇੱਥੇ ਇਨਵੈਸਟਮੈਂਟ ਕਰਨ, ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ।
ਸਿੱਧੂ ਸਾਹਿਬ, ਜਦੋਂ ਤੁਸੀਂ ਐਮਐਲਏ ਸੀਗੇ ਤਾਂ ਕਿਤੇ ਨਾ ਕਿਤੇ ਮੋਹਾਲੀ ਦੇ ਵਿੱਚ ਨੀਂਹ ਪੱਥਰ ਰੱਖੇ ਗਏ ਸੀਗੇ, ਨਵਾਂ ਬੱਸ ਸਟੈਂਡ ਬਣਾਉਣ ਦੀ ਗੱਲ ਕੀਤੀ ਗਈ ਸੀ ਜਾਂ ਫਿਰ ਆਡੀਟੋਰੀਅਮ ਗੱਲ ਕੀਤੀ ਗਈ ਸੀ, ਪਰ ਉਹ ਹਜੇ ਤੱਕ ਅਧੂਰੇ ਨੇ।
ਮੈਂ ਤੁਹਾਨੂੰ ਇਹੀ ਗੱਲ ਕਰਦਾ ਵੀ ਦੇਖੋ, ਤੁਸੀਂ ਦੱਸੋ, ਸੁਣੋ, ਪਹਿਲੀ ਗੱਲ ਤਾਂ ਬੱਸ ਸਟੈਂਡ ਅਸੀਂ 77 ਸੈਕਟਰ 77 ਦੇ ਵਿੱਚ ਨੀਂਹ ਪੱਥਰ ਰੱਖਿਆ, 7 ਕਿੱਲੇ ਜ਼ਮੀਨ ਟ੍ਰਾਂਸਫਰ ਕਰਾਈ ਟਰਾਂਸਪੋਰਟ ਮਹਿਕਮੇ ਦੇ ਨਾਂ ਤੇ।
ਉਸੇ ਦੀ ਗੱਲ ਕਰ ਰਹੇ, ਉਸੇ ਦੀ ਗੱਲ ਕਰ ਰਹੇ।
ਉਸ ਤੋਂ ਬਾਅਦ ਅਸੀਂ ਭਗਤ ਆਸਾਰਾਮ ਬੈਦਵਾ, ਸਾਡੇ ਇਸ ਇਲਾਕੇ ਦਾ ਬਹੁਤ ਵੱਡਾ ਕਵੀ ਹੋਇਆ, 1945 ਤੋਂ ਪਹਿਲਾਂ ਕਦੋਂ ਉਹਨਾਂ ਦਾ ਫੌਤ ਹੋ ਗਏ ਸੀਗੇ, ਉਹਦੇ ਨਾਂ ਤੇ ਆਡੀਟੋਰੀਅਮ ਟੈਗੋਰ ਥੀਏਟਰ ਦੀ ਤਰਜ਼ ਤੇ 15 ਕਰੋੜ ਲਾਗਤ ਨਾਲ 2.25 ਕਿੱਲੇ ਜ਼ਮੀਨ ਉਹਦੇ ਨਾਲ ਕਰਵਾਈ। ਔਰ ਉਸ ਤੋਂ ਬਾਅਦ ਫਿਰ ਅਸੀਂ ਇੱਕ ਹਸਪੀਟਲ ਸੈਕਟਰ 66 ਦੇ ਵਿੱਚ ਮਨਜ਼ੂਰ ਕੀਤਾ। ਉਸ ਤੋਂ ਬਾਅਦ ਅਸੀਂ ਫਿਰ ਜਿੰਨੇ ਫਾਇਰ ਬ੍ਰਿਗੇਡ ਬਣਾਏ, ਹੋਰ ਬਣਾਏ, ਕਿੰਨੇ ਜਿਹੜੇ ਪ੍ਰੋਜੈਕਟ ਸੀ ਜਿਹੜੇ ਕਿ ਅੱਛਾ ਨਰਸਿੰਗ ਕਾਲਜ ਮਨਜ਼ੂਰ ਕੀਤਾ, ਉਹਦੀ ਬਕਾਇਦਾ ਨੀਂਹ ਪੱਥਰ ਵੀ ਰੱਖਿਆ, ਜ਼ਮੀਨ ਟ੍ਰਾਂਸਫਰ ਕਰਾਈ ਉਹਦੇ ਨਾਂ ਤੇ। ਤੇ ਜਿਹੜਾ ਇੱਧਰਲੇ ਪਾਸੇ ਮੈਡੀਕਲ ਕਾਲਜ ਵਾਲੇ ਪਾਸੇ ਸਲਮ ਏਰੀਆ, ਉਹਨੂੰ ਪੂਰਾ ਡਿਵੈਲਪ ਕਰਨ ਵਾਸਤੇ ਪ੍ਰਪੋਜ਼ਲ ਬਣਾਈ, 10 ਕਰੋੜ ਦੀ ਲਾਗਤ ਤੱਕ ਰੋਡ ਮਨਜ਼ੂਰ, ਤੁਹਾਨੂੰ ਦੇਖੀ ਹੋਣੀ ਹੈ ਕਿ ਵੀ ਇਹ ਸ਼ਹਿਰ ਦੇ ਵਿੱਚ ਅਸੀਂ ਕਹਿੰਦੇ ਹਾਂ ਮੈਡੀਕਲ ਕਾਲਜ ਵੀ ਹੋਵੇ, ਨਰਸਿੰਗ ਕਾਲਜ ਵੀ ਹੋਵੇ, ਫਾਰਮੇਸੀ ਵੀ ਹੋਵੇ, ਔਰ ਉਸ ਤੋਂ ਬਾਅਦ ਜਿਹੜਾ ਆਯੁਰਵੈਦਿਕ ਦਾ ਵੀ ਹੋਵੇ ਔਰ ਹੋਮੋਪੈਥੀ ਕਾਲਜ ਵੀ ਹੋਵੇ, ਇਹ ਸਾਰੀਆਂ ਸੁਵਿਧਾਵਾਂ ਅਸੀਂ ਇੱਕ ਸਿੰਗਲ ਵਿੰਡੋ ਦੇਣੀ ਚਾਹੁੰਦੇ ਸੀ। ਹੁਣ ਤੁਸੀਂ ਮੰਨੋਗੇ ਕਿ ਜਿਹੜੀ ਅਸੀਂ ਇੱਥੇ ਇੱਕ ਲੈਬ ਲਾਈ ਹੈ, ਤੁਸੀਂ ਦੇਖੇ ਗਏ ਹੋ ਉੱਥੇ ਕਦੇ ਕਿ 26 ਲੈਬ ਮਨਜ਼ੂਰ ਕੀਤੀਆਂ ਸੀਗੀਆਂ। ਸਭ ਤੋਂ ਪਹਿਲਾਂ ਪਾਇਲਟ ਪ੍ਰੋਜੈਕਟ ਮੋਹਾਲੀ 'ਚ ਲਾਇਆ ਸੀ ਔਰ ਉਹ ਤਕਰੀਬਨ 80 ਕਰੋੜ ਦੇ ਲਾਗੇ ਸਾਗੇ ਜਿਹੜੀ ਉਹ ਪ੍ਰੋਜੈਕਟ ਸੀ ਪੂਰੇ ਪੰਜਾਬ ਦਾ। ਅੱਜ ਉਹ ਸਾਰੀਆਂ ਕੰਮ ਕਰ ਰਹੀਆਂ ਨੇ। ਜਿਹੜਾ ਬਾਹਰ MRI 12,500 8,000 'ਚ ਹੋ ਰਹੀ ਆ, ਉਹ ਸਿਰਫ 1200 ਰੁਪਏ 'ਚ ਹੋ ਰਹੀ ਉੱਥੇ।
ਸਿੱਧੂ ਸਾਹਿਬ, ਬੱਸ ਸਟੈਂਡ ਆਡੀਟੋਰੀਅਮ ਦੀ ਗੱਲ ਦੱਸੋ, ਉਹਦੇ ਤਾਂ ਦੱਸੋ, ਉਹਦੇ ਤੇ ਕਿਉਂ ਨਹੀਂ ਮੰਨ ਰਹੀ ਗੱਲ?
ਸਿੱਧੂ ਸਾਹਿਬ, ਸਵਾਲ ਇਹ ਸੀਗਾ ਕਿ ਜੋ ਨੀਂਹ ਪੱਥਰ ਤੁਸੀਂ ਰੱਖੇ ਸੀਗੇ।
ਹਾਂਜੀ,
ਬੱਸ ਸਟੈਂਡ ਆਡੀਟੋਰੀਅਮ ਦੀ ਗੱਲ ਕਰ ਰਿਹਾ ਮੈਂ ਤਾਂ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਜਿਹੜੀ ਸਰਕਾਰ ਆ, ਅਸੀਂ ਪੈਸੇ ਮਨਜ਼ੂਰ ਕੀਤੇ।
ਨੀਂਹ ਪੱਥਰ ਤਾਂ ਨੀਂਹ ਪੱਥਰ ਹੀ ਰੱਖਿਆ ਰਹਿ ਗਿਆ।
ਹੁਣ ਦੇਖੋ, ਸਾਡੀ ਸਰਕਾਰ ਚਲੇ ਗਈ, ਅਸੀਂ ਕਰਦੇ। ਜੇ ਆਪ ਵਾਲਿਆਂ ਕੋਲ ਕੋਈ ਸੋਚ ਹੈਗੀ ਆ ਜਾਂ ਵਿਜ਼ਨ ਹੈਗਾ ਤਾਂ ਉਹਨੂੰ ਕੰਪਲੀਟ ਕਿਉਂ ਨਹੀਂ ਕੀਤਾ? ਅਸੀਂ ਤਾਂ ਇਹ ਸੋਚ ਲੈ ਕੇ ਚੱਲੇ ਵੀ ਪਹਿਲਾਂ ਸੈਕਟਰ 70 ਦਾ ਬੱਸ ਸਟੈਂਡ ਉਸ ਰੋਡ ਦੇ ਉੱਤੇ, ਉਸੇ ਰੋਡ ਦੇ ਵਿੱਚ ਹੀ 43 ਦਾ, ਉਸ ਰੋਡ 'ਚ ਹੀ ਮੋਹਾਲੀ ਦਾ ਬੱਸ ਸਟੈਂਡ ਹੁੰਦਾ ਔਰ ਬਾਹਰਲੇ ਏਅਰਪੋਰਟ ਰੋਡ ਦੇ ਉੱਤੇ ਸੀ ਔਰ ਪਟਿਆਲੇ ਜਾਣਾ ਪਟਿਆਲੇ ਵਾਸਤੇ ਸੁਵਿਧਾ ਸੀ, ਲੁਧਿਆਣੇ ਜਾਣਾ ਜਲੰਧਰ ਜਾਣਾ ਉਹਨਾਂ ਵਾਸਤੇ ਸੁਵਿਧਾ ਸੀ। ਲੇਕਿਨ ਇਹਨਾਂ ਨੇ ਕੋਈ ਨਹੀਂ ਸਿਰੇ ਲਾਇਆ, ਸਾਡਾ ਹੀ ਕਸੂਰ ਉਸ ਗੱਲ 'ਚ। ਅਸੀਂ ਤਾਂ ਕਰਤਾ, ਜ਼ਮੀਨ ਦੇਤੀ, ਸਭ ਕੁਝ ਕਰਤਾ, ਨੀਂਹ ਪੱਥਰ ਰੱਖਤਾ, ਪੈਸੇ ਮਨਜ਼ੂਰ ਕਰਾਤੇ, ਪਰ ਕਰਨਾ ਸਰਕਾਰ ਨੇ ਸੀ ਨਾ।
ਮਤਲਬ ਕਿ ਅਸੀਂ ਤੇ ਕਹੀਏ ਕਿ ਵਿਕਾਸ ਕਾਰਿਆਂ 'ਚ ਕਿਤੇ ਨਾ ਕਿਤੇ ਟੰਗ ਅੜਾਈ ਜਾ ਰਹੀ ਸੀ।
ਦੇਖੋ, ਗੱਲ ਇਹ ਉਹ ਨਹੀਂ ਟੰਗ ਨਹੀਂ ਅੜਾਈ, ਇਹਨਾਂ ਕੋਲ ਸੋਚ ਹੀ ਹੈ ਨਹੀਂ, ਇਹ ਕਰਨਾ ਹੀ ਨਹੀਂ ਚਾਹੁੰਦੇ। ਇਹਨਾਂ ਨੇ ਉਲਟਾ ਸਾਡਾ ਮੈਡੀਕਲ ਕਾਲਜ ਨੂੰ ਇੱਕ ਤਰ੍ਹਾਂ ਬੰਦ ਕਰਨ ਦੇ ਹਾਲਾਤ ਬਣਾਤੇ ਸੀਗੇ, ਲੇਕਿਨ ਉਹਦਾ ਕੁਦਰਤੀ ਉਹ ਸੁਸਾਇਟੀ ਸੀ, ਸੈਂਟਰ ਤੋਂ ਪੈਸਾ ਆਉਣਾ ਸ਼ੁਰੂ ਹੋ ਗਿਆ ਤਾਂ ਸਾਡਾ ਕਾਲਜ ਚੱਲ ਰਿਹਾ।
ਠੀਕ ਹੈ ਜੀ।
ਓਕੇ।